ਖਟਿਆ ਭਲੇ ਸੇ ਵਣਜਾਰੇ, ਭਲੇ ਸੇ ਗੁਣ ਗਾਵੇ, ਮਿੱਠਾ ਲੱਗੈ ਤੇਰਾ ਭਾਣਾ, ਭਾਣਾ, ਮਿੱਠਾ ਲੱਗੈ ਤੇਰਾ ਭਾਣਾ। ਦਇਆ ਕਰੋ, ਦਇਆ ਕਰੋ। ਵਣਜਾਰੇ, ਭਲੇ ਸੇ ਵਣਜਾਰੇ, ਭਲੇ ਸੇ ਵਣਜਾਰੇ, ਭਲੇ ਸੇ ਵਣਜਾਰੇ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨੌਵਾਂ।
ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜ ਕੇ ਬੈਠੀ ਗੁਰੂ ਰੂਪ ਗੁਰੂ ਸਾਧ ਸੰਗਤ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਸਭ ਤੋਂ ਔਖਾ ਮੁਸ਼ਕਲ ਜਿਹੜਾ ਬੋਲਣਾ ਲੱਗਦਾ ਹੁੰਦਾ ਉਹ ਇਹ ਕਿ ਜਦ ਕਦੇ ਅੰਤਮ ਅਰਦਾਸ ਤੇ ਬੋਲਣਾ ਪਵੇ। ਲੇਕਿਨ ਕਿਉਂਕਿ ਇਸ ਪਰਿਵਾਰ ਨਾਲ ਮੇਰੀ ਇੱਕ ਲੰਮੀ ਹਿਸਟਰੀ ਹੈ, ਇਸ ਪਿੰਡ ਨਾਲ ਮੇਰੀ ਲੰਮੀ ਹਿਸਟਰੀ ਹੈ। ਜਦ ਮੇਰੀ ਬਾਬੂ ਸਿੰਘ ਮਾਨ ਸਾਹਿਬ ਮਰਾੜਾਂ ਵਾਲਾ, ਉਹਨਾਂ ਨਾਲ ਪਹਿਲੀ ਸਾਂਝ ਪਈ, ਨਵੇਂ ਸਾਲ ਦਾ ਇੱਕ ਅਸੀਂ ਪ੍ਰੋਗਰਾਮ ਜਲੰਧਰ ਦੂਰਦਰਸ਼ਨ ਤੋਂ ਆਉਂਦਾ ਹੁੰਦਾ ਸੀ, ਉਹਦੀ ਰਿਕਾਰਡਿੰਗ ਕਰਨੀ ਸੀ। ਉਹ 'ਚ ਸਾਨੂੰ ਇੱਕ ਦੋਨਾਂ ਭਰਾਵਾਂ ਨੇ ਅਸੀਂ ਕਲੀ ਗਾਉਣੀ ਸੀ ਤੇ ਉਹ ਲਿਖਾਉਣ ਲਈ ਅਸੀਂ ਮਰਾੜੀ ਸਵੇਰੇ ਸਵੇਰੇ ਇੱਥੇ ਆਏ ਤੇ ਇਸ ਪਰਿਵਾਰ ਦੇ ਜਿਹੜੇ ਕਿਸੇ ਜੀ ਨਾਲ ਸਭ ਤੋਂ ਪਹਿਲਾਂ ਮੇਰੀ ਮੁਲਾਕਾਤ ਹੋਈ, ਉਹ ਸਾਡੀ ਸਤਿਕਾਰਯੋਗ ਆਂਟੀ ਜੀ ਨਾਲ ਮੁਲਾਕਾਤ ਸੀ। ਮੈਂ ਬਹੁਤ ਛੋਟੀ ਉਮਰ 'ਚ ਕੈਨੇਡਾ ਗਿਆ ਤੇ ਜਦ ਮੈਂ ਇੱਥੇ ਮਰਾੜੀ ਆਇਆ, ਨਵਾਂ ਨਵਾਂ ਬਾਹਰੋਂ ਆਇਆ, ਮੈਨੂੰ ਘਬਰਾਹਟ ਜਿਹੀ ਸੀ ਵੀ ਕਿਵੇਂ ਮਿਲਣਗੇ, ਕਿਸ ਤਰ੍ਹਾਂ ਦਾ ਮਾਹੌਲ ਹੋਊ। ਲੇਕਿਨ ਜਿਸ ਨਿੱਘ ਨਾਲ, ਜਿਸ ਪਿਆਰ ਨਾਲ, ਜਿਸ ਤਰ੍ਹਾਂ ਆਪ ਦਾ ਕੋਈ ਬੱਚਾ ਹੋਵੇ, ਪੁੱਤਰ ਹੋਵੇ, ਤੇ ਉਹ ਮੇਰੀ ਉਹਨਾਂ ਨਾਲ ਪਹਿਲੀ ਮੁਲਾਕਾਤ ਹੋਈ। ਉਦੋਂ ਅਮਿਤੋਜ ਹੋਰੀ ਆਪਣੀ ਕਲਿੰਗਾ ਫਿਲਮ ਦੀ ਸ਼ੂਟਿੰਗ ਕਰਕੇ ਜੈਪੁਰ ਤੋਂ ਉਸੇ ਸਵੇਰੇ ਵੀ ਇੱਥੇ ਪਹੁੰਚੇ ਸੀ। ਬਹੁਤ ਇੱਕ ਸਾਡੀ ਲੰਮੀ ਹਿਸਟਰੀ ਹੈ, ਬੜਾ ਮਾਣ ਮੱਤਾ ਕੰਮ ਜਿਹੜਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਰ ਸਕਿਆ, ਉਹ ਇਸ ਪਰਿਵਾਰ ਦੀ ਬਦੌਲਤ ਹੈ। ਮੈਂ ਖੁਦ ਬਹੁਤ ਛੋਟੀ ਉਮਰ ਦੇ ਵਿੱਚ ਮੇਰੀ ਮਾਂ ਰੱਬ ਨੂੰ ਪਿਆਰੀ ਹੋ ਗਈ ਤੇ ਆਂਟੀ ਹੋਰਾਂ ਨੇ ਕਦੇ ਮੈਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਸੀ। ਉਹਨਾਂ ਨੇ ਹਮੇਸ਼ਾ ਕਹਿਣਾ, ਹਰਭਜਨ ਤੂੰ ਇਸ ਪਰਿਵਾਰ ਦਾ ਵੱਡਾ ਪੁੱਤ, ਤੇ ਮੈਂ ਵੱਡਾ ਪੁੱਤ ਹੀ ਰਿਹਾ ਸਾਰੀ ਉਮਰ। ਅਮਿਤੋਜ ਮਾਨ ਨਾਲ ਮੈਂ ਬਹੁਤ ਯਾਦਗਾਰੀ ਕੰਮ ਮੈਂ ਸਮਝਦਾ ਮੈਂ ਆਪਣੀ ਜ਼ਿੰਦਗੀ ਦਾ ਕੀਤਾ, ਚਾਹੇ ਉਹ ਵੀਡੀਓ ਸੀ ਚਾਹੇ ਫਿਲਮਾਂ ਸੀ। ਉਹਦੇ ਵਿੱਚ ਵੀ ਪਹਿਲੀ ਵਾਰ ਮੈਨੂੰ ਆਂਟੀ ਹੋਰਾਂ ਨੇ ਕਿਹਾ ਕਿ ਤੂੰ ਅਮਿਤੋਜ ਤੇ ਤੁਸੀਂ ਦੋਨੇ ਰਲ ਕੇ ਇਕੱਠੇ ਕਰੋ, ਮਾਨ ਸਾਹਿਬ ਤੇ ਤੂੰ ਤਾਂ ਕਰਦੇ ਹੀ ਹੋ, ਅਮਿਤੋਜ ਦੀ ਡਾਇਰੈਕਸ਼ਨ ਵਿੱਚ ਸ਼ਾਇਦ ਡਾਇਰੈਕਸ਼ਨ ਵੀ ਉਹ ਅਮਿਤੋਜ ਦੀ ਪਹਿਲੀ ਦਫਾ ਸੀ ਕਿਸੇ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਫਿਰ ਫਿਲਮਾਂ ਦਾ ਜਿਹੜਾ ਦੌਰ ਸ਼ੁਰੂ ਹੋਇਆ ਜੀ। ਮਾਨ ਸਾਹਿਬ ਨੇ ਕੋਈ ਸਵੇਰੇ ਸਵੇਰੇ ਗੀਤ ਲਿਖ ਦੇਣਾ, ਕੋਈ ਲਾਈਨਾਂ ਲਿਖਣੀਆਂ। ਮੈਨੂੰ ਕਈ ਵਾਰੀ ਚੋਰੀ ਮਾਨ ਸਾਹਿਬ ਤੋਂ ਹੌਲੀ ਇੱਕ ਦਿਨ ਕਹਿਣਾ, ਫਲਾਨੀ ਕਾਪੀ ਦੇ ਵਿੱਚ ਇੱਕ ਗੀਤ ਪਿਆ ਬਹੁਤ ਕਮਾਲ ਦਾ, ਤੈਨੂੰ ਬਹੁਤ ਜਚੂਗਾ। ਸੋ ਇਸ ਪਰਿਵਾਰ ਦਾ, ਮਰਾੜ ਮਾਨ ਮਰਾੜਾਂ ਵਾਲੇ ਪਰਿਵਾਰ ਦਾ ਦੋ ਪਿੱਲਰ ਮੈਂ ਮੰਨਦਾ। ਪਹਿਲਾਂ ਇੱਕ ਬਾਈ ਰਵੀ ਸੀ, ਜਿਹੜਾ ਸਮਾਜਿਕ ਤੌਰ ਤੇ ਅਸੀਂ ਕਲਾਕਾਰ ਲੋਕ ਉਡਾਰੀਆਂ ਉਦੋਂ ਮਾਰ ਸਕਦੇ ਹਾਂ ਜਦੋਂ ਸਾਡਾ ਪਿੱਛੇ ਪਰਿਵਾਰ ਹੈ ਜਿਹੜਾ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਜਿਹੜਾ ਉਹ ਚੁੱਕੇ, ਚਾਹੇ ਉਹ ਵਾਈਫ ਹੈ, ਮਾਂ ਹੈ, ਪਿੱਛੇ ਕੋਈ ਹੋਰ ਜਿਹੜਾ ਭੈਣ ਭਰਾ ਤੁਹਾਡਾ ਪਰਿਵਾਰ 'ਚ ਬੈਠਾ। ਰਵੀ ਨੇ ਚੁੱਕੀ ਤੇ ਜਾਂ ਉਹ ਜ਼ਿੰਮੇਵਾਰੀ ਆਂਟੀ ਹੋਰਾਂ ਨੇ ਨਿਭਾਈ। ਸਾਦਿਕ ਅਸੀਂ ਪ੍ਰੋਗਰਾਮ ਨਾਈਟ ਦਾ ਸ਼ੋਅ ਸੀ ਸਾਡਾ ਇੱਥੇ, ਮੈਂ, ਗੁਰਸੇਵਕ ਭਗਵੰਤ ਮਾਨ ਜੀ, ਸਾਡੇ ਮਿਊਜ਼ੀਸ਼ੀਅਨਾਂ ਦੇ ਸਣੇ ਮੇਰਾ ਖਿਆਲ ਅਸੀਂ ਪੈਂਤੀ ਚਾਲੀ ਬੰਦੇ ਹੋਵਾਂਗੇ। ਰਾਤ ਨੂੰ ਦੋ ਵਜੇ ਸਾਨੂੰ ਇੱਥੇ ਰੋਟੀ ਖਵਾ ਕੇ ਘਰੇ ਫਿਰ ਸਾਨੂੰ ਤੋਰਿਆ ਇੱਥੋਂ। ਇਹ ਜਿਹੜਾ ਨਿੱਘ ਆ, ਜਿਹੜਾ ਇਹ ਮੋਹ ਸੀ, ਇਹ ਅਪਣੱਤ ਸੀ, ਸ਼ਾਇਦ ਸਮੇਂ ਦੇ ਨਾਲ ਹੌਲੀ ਹੌਲੀ ਸਾਡੇ ਸਮਾਜ ਵਿੱਚੋਂ ਰਹਿਣੀ ਨਹੀਂ। ਉਹ ਪਿੱਲਰ ਇਸ ਪਰਿਵਾਰ ਦਾ ਗਿਆ। ਬਹੁਤ ਤਕਲੀਫ ਹੈ, ਜਾਣਾ ਸਭ ਨੇ, ਉਮਰ ਹੈ, ਕੁਛ ਸਮੇਂ ਤੋਂ ਸਫ਼ਰ ਵੀ ਕਰ ਰਹੇ ਸੀ, ਪਰ ਫਿਰ ਵੀ ਜਦੋਂ ਕੋਈ ਇੰਨਾ ਤੁਹਾਡਾ ਨੇੜਲਾ ਜਾਂਦਾ ਤਾਂ ਉਹਦੀ ਤਕਲੀਫ ਹੁੰਦੀ ਹੈ।
ਕੰਧਾਂ ਤੇ ਉਲੀਕੇ ਜੋ ਤੂੰ ਘੁੱਗੀਆਂ ਤੇ ਮੋਰ ਸੀ, ਅੱਜ ਕੁਝ ਹੋਰ ਮਾਏ, ਉਦੋਂ ਕੁਝ ਹੋਰ ਸੀ। ਮਾਵਾਂ ਦੇ ਨਾਲ ਘਰ ਦਾ ਨਿੱਘ, ਘਰ ਦਾ ਜਿਹੜਾ ਪਿਆਰ ਹੁੰਦਾ, ਰੌਣਕ ਹੁੰਦੀ ਹੈ, ਉਹ ਅਲੱਗ ਹੈ। ਉਹ ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਅਮਿਤੋਜ ਹੋਰਾਂ ਦਾ ਪੇਨ, ਮੈਂ ਦਰਦ ਇਹਨਾਂ ਦਾ ਸਮਝ ਸਕਦਾ। ਜਿੱਥੇ ਮਾਨ ਸਾਹਿਬ ਜੇ ਅੱਜ ਉਹ ਮਾਨ ਮਰਾੜਾਂ ਵਾਲਾ ਬਣਿਆ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਆਂਟੀ ਹੋਰਾਂ ਦਾ, ਅਮਿਤੋਜ, ਅੱਜ ਮਾਨ ਸਾਹਿਬ ਦਾ, ਚਾਹੇ ਡਾਇਰੈਕਸ਼ਨ ਸੀ, ਚਾਹੇ ਐਕਟਿੰਗ ਸੀ, ਸਾਡੀ ਇੰਡਸਟਰੀ ਸਲੂਟ ਕਰਦੀ ਅਮਿਤੋਜ ਮਾਨ। ਲੇਕਿਨ ਆਪਣੇ ਕੰਮ ਤੋਂ ਬਿਲਕੁਲ ਛੱਡ ਕੇ ਇੱਕ ਲੋਕਾਂ ਦੀ ਪੀੜਾ, ਲੋਕਾਂ ਦਾ ਦਰਦ ਲੈ ਕੇ ਮੈਦਾਨ ਵਿੱਚ ਕੁੱਦ ਪੈਣਾ, ਉਹ ਵੀ ਵਿਰਲਿਆਂ ਦੇ ਹਿੱਸੇ ਹੀ ਆਉਂਦਾ, ਉਹ ਅਮਿਤੋਜ ਦੇ ਹਿੱਸੇ ਅੱਜ ਆਇਆ। ਸੋ ਮੈਂ ਸਾਰਾ ਮਰਾੜ ਪਿੰਡ ਇੱਥੇ ਇਕੱਠਾ ਹੋਇਆ, ਪੂਰੇ ਪੰਜਾਬ, ਬੰਬੇ ਤੋਂ ਸਾਡਾ ਵੀਰ ਸੁਖਵਿੰਦਰ, ਉਹਦੇ ਨਾਲ ਵੀ ਪਹਿਲੀ ਮੁਲਾਕਾਤ ਸੁਖਵਿੰਦਰ ਹੋਰਾਂ ਨਾਲ ਮੇਰੀ ਇੱਥੇ ਰਵੀ ਦੇ ਵਿਆਹ ਤੇ ਹੋਈ ਸੀ। ਬਾਪੂ ਜੀ ਪਾਰ ਸਾਹਿਬ ਕਹਿੰਦੇ ਹੁੰਦੇ ਸੀ ਕਿ ਸਾਲ ਕੁ ਬਾਅਦ ਬੰਦੇ ਨੂੰ ਲੇਖਾ ਜੋਖਾ ਕਰ ਲੈਣਾ ਚਾਹੀਦਾ, ਜੇ ਦਸ ਕੁ ਬੰਦਿਆਂ ਚੋਂ ਅੱਠ ਤੁਹਾਡੇ ਨਾਲ ਆ, ਦੋ ਛੱਡ ਗਏ, ਤਾਂ ਇਹਦਾ ਮਤਲਬ ਉਹਨਾਂ 'ਚ ਕੋਈ ਕਮਜ਼ੋਰੀ, ਉਹਨਾਂ 'ਚ ਕੋਈ ਕਮੀ ਸੀ। ਜੇ ਦੋ ਕੁ ਤੁਹਾਡੇ ਨਾਲ ਆ, ਅੱਠ ਛੱਡ ਗਏ, ਤਾਂ ਫਿਰ ਤੁਹਾਡੇ 'ਚ ਕੋਈ ਕਮੀ ਹੈ। ਇਸ ਪਰਿਵਾਰ ਨਾਲ ਜਿਹੜਾ ਵੀ ਕੋਈ ਕਲਾਕਾਰ ਅੱਜ ਤੱਕ ਜੁੜਿਆ, ਕਿਤੇ ਉਹ ਛੱਡ ਕੇ ਜਾਂਦਾ ਨਹੀਂ ਦੇਖਿਆ। ਇਹ ਸਾਂਝਾ ਉਮਰਾਂ ਦੀਆਂ ਨੇ ਤੇ ਇਹ ਵਿਕਾਸ ਸਿਰਫ ਇਹਨਾਂ ਦਾ ਪਰਿਵਾਰ ਇੰਨਾ ਮੋਹ ਵਾਲਾ, ਨਿੱਘ ਵਾਲਾ, ਕਦਰ ਕਰਨ ਵਾਲਾ, ਮੁਹੱਬਤ ਕਰਨ ਵਾਲਾ। ਸੋ ਅੱਜ ਤੁਸੀਂ ਸਾਰੇ ਆਏ ਹੋ, ਤੁਹਾਡਾ ਸਭ ਦਾ ਬਹੁਤ ਧੰਨਵਾਦ। ਅਮਿਤੋਜ ਮਾਨ ਹੋਰਾਂ ਨੇ ਵੀ ਬੋਲਣਾ। ਬਹੁਤ ਭਰੀ ਫੁਲਵਾੜੀ, ਜੈ ਹੁਰੀ, ਰੇਸ਼ਮ ਹੁਰੀ, ਖੁਸ਼ੀ, ਕਵੀ, ਸ਼ਾਬੀਰ, ਇਹਨਾਂ ਦੀ ਲਾਡਲੀ ਦਾਦੀ, ਤੇ ਬਾਕੀ ਇਹ ਕਿ ਜੈਕੀ ਹੁਰੀ ਖੜੇ ਆ, ਰਾਣੋ, ਪੰਮੀ ਭੈਣ ਹੁਰੀ ਇੰਗਲੈਂਡ, ਕਿੱਥੋਂ ਤੱਕ ਉਹ ਨਿਭੇ ਨਹੀਂ ਰਿਸ਼ਤੇਦਾਰੀਆਂ 'ਚ ਕਿ ਹਰ ਬੱਚਾ ਆਪਣਾ ਸਮਝ ਕੇ ਉਹਨੂੰ ਸੈਟਲ ਕਰਨਾ, ਉਹਨੂੰ ਅੱਗੇ ਉਹਦੀ ਜ਼ਿੰਦਗੀ ਦੀ ਤਰੱਕੀ ਬਾਰੇ ਸੋਚਣਾ। ਤੇ ਮੈਂ ਉਹਨਾਂ ਦੀ ਅੰਤਮ ਅਰਦਾਸ ਮੌਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਯਾਦ ਕਰਦਾ। ਤੇ ਤੁਸੀਂ ਸਾਰੇ ਇੱਕ ਵਾਰ ਫਿਰ ਚੱਲ ਕੇ ਆਏ ਹੋ, ਸਭ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਦੁੱਖ ਦੀ ਘੜੀ 'ਚ ਨਾ ਆਪਣੇ ਕੋਲ ਸ਼ਬਦ ਨਹੀਂ ਹੁੰਦੇ।
ਹੂੰ।
ਤੁਹਾਡੀ ਵੀ ਜ਼ਿੰਮੇਵਾਰੀ ਹੈ, ਤੁਸੀਂ ਕਵਰ ਕਰਨਾ ਹੁੰਦਾ।
ਜੀ ਜੀ।
ਪਰ ਇਸ ਦੁੱਖ 'ਚ ਬਹੁਤੇ ਸ਼ਬਦ ਨਹੀਂ ਹੁੰਦੇ।
ਹੂੰ।
ਤੁਹਾਡਾ ਧੰਨਵਾਦ, ਤੁਸੀਂ ਸਾਰੇ ਆਏ ਹੋ ਔਰ ਪਰਿਵਾਰ ਦਾ ਦੁੱਖ ਵੰਡਾਇਆ ਹੈ ਨਾ।
ਹੂੰ।
ਬਾਕੀ ਜਿਵੇਂ ਮਹਾਰਾਜ ਦੀ ਵਿਧੀ ਹੈ ਉਵੇਂ ਉਹ ਚੱਲੀ ਹੈ।
ਇੱਕ ਮਾਂ ਦਾ ਚਲਾ ਜਾਣਾ ਕਿੰਨਾ ਕੁ?
ਮੈਂ ਤੁਹਾਨੂੰ ਕਿਹਾ ਸ਼ਬਦ ਨਹੀਂ ਹੁੰਦੇ ਜਦੋਂ ਕੋਈ ਦੁੱਖ ਹੁੰਦਾ ਨਾ, ਕਿ ਤੁਹਾਡੀਆਂ ਜਿਹੜੀਆਂ ਗੱਲਾਂ ਉਹ ਤੁਸੀਂ ਪੱਤਰਕਾਰਤਾ ਦੇ ਹਿਸਾਬ ਨਾਲ ਪੁੱਛਣੀਆਂ, ਪਰ ਇੰਨੇ ਜਵਾਬ ਨਹੀਂ ਹੁੰਦੇ। ਦੁੱਖ ਦੁੱਖ ਹੀ ਹੁੰਦਾ ਨਾ।
ਹੂੰ।
ਜਿਹੜੀ ਜਗ੍ਹਾ ਤੇ ਇਸ ਵੇਲੇ ਮੈਂ ਖੜਾ ਵਾਂ, ਇਹ ਇੱਕ ਜ਼ਿੰਦਾ ਮਿਸਾਲ ਹੈ ਇਤਿਹਾਸਿਕ ਮਾਨ ਮਰਾੜਾਂ ਵਾਲਾ, ਹਨਾ, ਮਰਾੜੀ ਪਿੰਡ। ਤੇ ਉਹਨਾਂ ਦੀ ਧਰਮ ਪਤਨੀ ਦਾ ਦੇਹਾਂਤ ਜਿਹੜਾ ਹੋਇਆ, ਕਿਉਂਕਿ ਮੈਂ ਜਿੰਨੀ ਵਾਰੀ ਵੀ ਇੱਥੇ ਹੁੰਦਾ ਸਾਂ, ਉਹ ਮੇਰੀ ਬਾਂਹ ਫੜ ਕੇ ਤੇ ਮੈਨੂੰ ਚੁੱਲ੍ਹੇ ਦੇ ਕੋਲ ਬਿਠਾ ਕੇ ਤੇ ਤਵਾ ਉੱਤੇ ਧਰ ਦੇਣਾ ਚੁੱਲ੍ਹੇ ਤੇ। ਉਹਨਾਂ ਦੇ ਹੱਥ ਦੇ ਮੈਂ ਬਥੇਰੇ ਲੰਗਰ ਖਾਧੇ ਆ, ਔਰ ਇੱਥੇ ਨਹੀਂ, ਬੰਬਈ ਵੀ ਖਾਧੇ ਆ, ਮੁੰਬਈ। ਤੇ ਦਿਲੋਂ ਇਸ ਪਰਿਵਾਰ ਨਾਲ ਮੇਰਾ ਛੋਟੇ ਹੁੰਦੇ ਤੋਂ ਬਹੁਤ ਪਿਆਰ ਹੈ, ਬਹੁਤ ਜ਼ਿਆਦਾ ਸਤਿਕਾਰ ਵੀ ਆ, ਪਿਆਰ ਵੀ ਆ। ਤੇ ਮੈਂ ਬਲਕਿ ਸਰਦਾਰ ਬਾਬੂ ਸਿੰਘ ਮਾਨ, ਮਾਨ ਸਾਹਿਬ, ਅਸੀਂ ਤਾਂ ਮਾਨ ਸਾਹਿਬ ਹੀ ਕਹਿੰਦੇ ਹਾਂ, ਉਹਨਾਂ ਕੋਲ ਬਹੁਤ ਕੁਝ ਸਿੱਖਿਆ ਵੀ ਜਿਹੜਾ ਮੇਰੇ ਸੰਗੀਤ ਲਈ ਵੀ ਕੰਮ ਆਇਆ। ਤੇ ਉਹਨਾਂ ਨਾਲ ਜੁੜਿਆ ਕੋਈ ਵੀ ਮਤਲਬ ਸ਼ਖਸ ਕੋਈ ਵੀ, ਉਹ ਸਾਨੂੰ ਸਤਿਕਾਰਯੋਗ ਹੀ ਹੈ। ਤੇ ਇਸ ਕਰਕੇ ਮੇਰਾ ਫਰਜ਼ ਵੀ ਬਣਦਾ ਸੀ। ਤੇ ਉਹਦੇ 'ਚ ਇਹ ਜ਼ਰੂਰੀ ਨਹੀਂ ਕਿ ਬੰਬਈ ਕਿੰਨੀ ਦੂਰ ਹੈ, ਮੈਂ ਕਿੰਨੀ ਦੂਰੋਂ ਆਇਆ ਨਾ, ਮੇਰਾ ਘਰ ਹੈ, ਮੈਂ ਆਇਆ।
ਅੱਛਾ, ਛੋਟੇ ਹੁੰਦੇ ਦੀ ਤੁਸੀਂ ਗੱਲ ਕੀਤੀ ਹੈ, ਪਰਿਵਾਰ ਦੇ ਵਿੱਚ ਮਿਲੇ ਹੋ, ਮਾਤਾ ਜੀ ਨੂੰ ਮਿਲੇ ਹੋ, ਕਿਸ ਤਰ੍ਹਾਂ ਦਾ ਸੁਭਾਅ ਸੀ, ਰੋਟੀ ਪਾਣੀ?
ਹਾਂ ਹਾਂ, ਦੇਸੀ ਇੱਕਦਮ, ਜਿੱਦਾਂ ਪਿੰਡਾਂ ਦੀਆਂ ਔਰਤਾਂ, ਮਤਲਬ ਇੱਕ well educated, she was teacher also, ਬਹੁਤ ਪੜ੍ਹੇ ਲਿਖੇ, ਤੇ ਮਤਲਬ ਉਹ ਲੰਗਰ ਲੱਗਿਆ ਹੀ ਰਹਿੰਦਾ ਸੀ ਇੱਥੇ ਵੀ ਤੇ ਬੰਬੇ ਵੀ। ਮਤਲਬ ਜਦੋਂ ਅਸੀਂ ਬੰਬੇ ਵੀ ਹੁੰਦੇ ਸਾਂ ਤੇ ਅਸੀਂ ਘੱਟੋ ਘੱਟ ਨਹੀਂ ਇੱਕੋ ਘਰ 'ਚ, ਮਤਲਬ ਜਿਹਨੂੰ ਵਨ ਬੈੱਡਰੂਮ ਹਾਲ ਕਹਿੰਦੇ, ਪਰ ਉੱਥੇ ਘੱਟੋ ਘੱਟ ਨਹੀਂ ਮੁੰਡੇ ਅਸੀਂ ਛੋਟੇ ਛੋਟੇ ਚੁੰਨੂ ਮੁੰਨੂ ਇੱਕ ਵੀਹ ਪੱਚੀ ਤੀਹ ਜਣੇ ਹੋਣੇ ਆ, ਤੇ ਆਟਾ ਪਰਾਤਾ ਮਤਲਬ ਇੱਕ ਨਹੀਂ ਸੀ, ਚਾਰ ਪੰਜ ਸੀ, ਗੁੰਨਿਆ ਰਹਿੰਦਾ ਸੀ, ਤੇ ਉਹਦਾ ਸਾਰਾ ਕੁਝ ਦੇਖ ਰੇਖ ਇਹੋ ਕਰਦੇ ਸੀ।
ਸਰ, ਉਹ ਫਿਰ ਜੋ ਬੀਤਿਆ ਜਿਹੜਾ ਸਮਾਂ, ਉਹ ਮੁੜ ਯਾਦ ਆਊਗਾ ਜਦੋਂ?
ਕਿਉਂਕਿ ਇੱਥੇ ਇਹਨਾਂ ਇਹਨਾਂ ਦੇ ਪਰਿਵਾਰ 'ਚ ਨਾ ਮਾਨ ਸਾਹਿਬ ਦੇ ਵਰਤਮਾਨ ਦੇ ਬੂਟੇ ਬਹੁਤ ਉੱਗਦੇ ਨੇ, ਬਹੁਤ ਕੰਸਟਰਕਟਿਵ ਮਾਈਂਡਡ ਨੇ। ਦੁੱਖ ਰਹਿੰਦਾ ਵਾ, ਪਰ ਫਿਰ ਇਹ ਪਾਸਟ 'ਚ ਪਾਸਟ ਨੂੰ ਆਪਣੇ ਨਾਲ ਯਾਦਾਂ ਦੇ ਤੌਰ ਤੇ ਰੱਖਦੇ, ਪਰ ਰਹਿੰਦੇ ਵਰਤਮਾਨ 'ਚ।
ਜੀ, ਦੋ ਸ਼ਬਦ।
ਅਸੀਂ ਜੀ ਪਰਿਵਾਰ ਦੇ ਦੁੱਖ 'ਚ ਸ਼ਰੀਕ ਹਾਂ ਉਹਨਾਂ ਦੇ ਨਾਲ, ਤੇ ਪਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਾਡੇ ਬਹੁਤ ਸਤਿਕਾਰਯੋਗ ਨੇ ਮਾਨ ਸਾਹਿਬ, ਬਾਬੂ ਸਿੰਘ ਮਾਨ ਸਾਹਿਬ, ਅਮਿਤੋਜ ਵੀਰ ਜੀ ਸਾਡੇ ਵੱਡੇ ਵੀਰ ਨੇ। ਸੋ ਅਸੀਂ ਸਾਰੇ ਪਰਿਵਾਰ ਦੇ ਨਾਲ ਇਸ ਦੁੱਖ 'ਚ ਸ਼ਰੀਕ ਹਾਂ ਤੇ ਪਰਮਾਤਮਾ ਉਹਨਾਂ ਨੂੰ ਹੌਸਲਾ ਬਖਸ਼ੇ ਤੇ ਆਂਟੀ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। Thank you.
ਬਸ ਭਰਾਵਾ, ਮੇਰੀ ਰੀਝ ਰਹਿ ਗਈ ਯਾਰ। ਬਾਬੂ ਸਿੰਘ ਮਾਨ ਜੀ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਯਾਰ। ਉਹਨੇ ਜੋ ਲਿਖਿਆ ਬਾ ਕਮਾਲ ਲਿਖਿਆ ਤੇ ਪੰਜਾਬ ਦੀ ਉਹ ਸਰਮੌਰ ਕਲਮ ਆ, ਹਨਾ।
ਇੱਕ ਮਿੰਟ ਵੀਰੇ।
ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਹੀ ਆਏ ਆ ਮਾਤਾ ਜੀ ਦੇ।
ਕੋਈ ਗੱਲ ਨਹੀਂ।
ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਸਾਰੇ ਹੀ ਪਹੁੰਚੇ ਆ, ਬੰਬੇ ਤੋਂ, ਕੈਨੇਡਾ ਤੋਂ, ਸਾਰੇ। ਮਾਨ ਸਾਹਿਬ ਦਾ ਇੰਨਾ ਪਿਆਰ ਆ, ਮਾਨ ਬਰਾੜਾਂ ਵਾਲੇ ਦਾ। ਸੋ ਯਾਰ ਮੇਰੀ ਰੀਝ ਰਹਿ ਗਈ, ਮੈਂ ਮਿਲਣਾ ਸੀਗਾ ਬਾਬੂ ਸਿੰਘ ਮਾਨ ਜੀ। ਉਹਨਾਂ ਨੇ ਭੱਲਾ ਭਾਈ ਦੇ ਭੋਗ ਤੇ ਮੇਰੇ ਕੋਲ ਨੰਬਰ ਨੰਬਰ ਲੈ ਕੇ, ਯਾਰ ਤੂੰ ਘਰ ਆਈ।
ਅੱਛਾ ਭਾਜੀ, ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ, ਬਾਲੀਵੁੱਡ ਨੂੰ ਕਿੰਨਾ ਘਾਟਾ ਪਿਆ ਹੈਗਾ, ਪਹਿਲਾਂ ਖਾਨ ਸਾਹਿਬ ਦੀ ਮਾਤਾ ਜੀ ਦੀ ਡੈਥ।
ਹੋਰ ਕੀ ਯਾਰ, ਬਹੁਤ ਜ਼ਿਆਦਾ। ਮੈਂ ਤਾਂ ਭਰਾਵਾ ਜਿੱਦਣ ਘੁੰਮਣ ਭਾਈ ਦੀ ਡੈਥ ਹੋਈ ਸੀ, ਜਵੰਦੇ ਦੀ ਅਸੀਂ ਸੰਸਕਾਰ ਤੋਂ ਜਾਣ ਡਏ ਸੀ, ਅਸੀਂ ਤਾਂ ਸਿਵਾ ਨਹੀਂ ਠੰਡਾ ਹੋਇਆ ਸੀ ਬਾਈ। ਤੇ ਮੈਨੂੰ ਬਰਿੰਦਰ ਘੁੰਮਣ, ਉਹ ਵੀ ਮੇਰਾ ਬੜਾ ਪਿਆਰਾ ਮਿੱਤਰ ਸੀ, ਉਹ ਚਲ ਗਿਆ ਤੇ ਮੈਂ ਫੋਟੋ ਬੜੇ ਔਖੇ ਹੋ ਕੇ ਲਿਖਿਆ ਸੀ, ਲੱਗੀ ਨਜ਼ਰ ਪੰਜਾਬ ਨੂੰ ਕੋਈ ਮਿਰਚਾਂ ਬਾਹਰੋਂ।
ਹੂੰ
ਸੋ ਸਾਡੇ ਤਾਂ ਯਾਰ ਪੰਜਾਬ ਨੂੰ ਨਜ਼ਰੀ ਜਿੱਦਾਂ ਲੱਗੀ ਹੁੰਦੀ ਹੈ ਨਾ।
ਹੂੰ
ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਭਰਾਵਾ ਇਦਾਂ ਨਾ ਕਰ, ਸਾਡੇ ਹੀਰੇ ਨਾ ਲੈ ਕੇ ਜਾ, ਹਨਾ। ਸੋ ਬੇਨਤੀ ਆ ਮਾਤਾ ਜੀ ਦੇ, ਅਸੀਂ ਇੱਛਾ ਰਹਿ ਗਈ ਮਿਲਣ ਦੀ। ਸੋ ਮੈਂ ਉਹਨਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਇਹ ਕਹਿੰਦਾ ਵੀ ਉਹ ਆਪਣੇ ਚਰਨਾਂ 'ਚ ਨਿਵਾਸ ਦੇ ਵਾਹਿਗੁਰੂ ਸੱਚੇ।
ਬਹੁਤ ਬਹੁਤ
ਔਰ ਮਾਂ ਮਾਂ ਅਸੀਂ ਆਰਟਿਸਟ ਪੜ੍ਹੇ ਆ ਔਰ ਭਾਬੀ ਸਾਡੀ ਬਹੁਤ ਚੰਗੀ ਸੀਗੀ, ਜਿਹੜੀ ਸਾਡੇ ਤੋਂ ਵਿਛੜ ਗਏ।
ਹੂੰ
ਬਹੁਤ ਸਾਡੀ ਸੇਵਾ ਕਰਦੀ ਸੀ, ਬਹੁਤ ਸਾਡਾ ਖਿਆਲ ਕਰਦੀ ਸੀ ਜਦੋਂ ਵੀ ਆਉਂਦੇ ਸੀ। ਮਾਨ ਸਾਹਿਬ ਤਾਂ ਦੇਵਤਾ ਸਰੂਪ ਹੁੰਦੇ ਆ।
ਤੁਸੀਂ ਤਾਂ ਬਹੁਤ ਦਿਨ ਰਾਤ ਕੱਟੇ ਹੋਣੇ ਇਹਨਾਂ ਦੇ ਨਾਲ।
ਬਹੁਤ ਬਹੁਤ ਮਰਾੜ ਸਾਨੂੰ ਆਪਣਾ ਹੀ ਲੱਗਦਾ ਹੁੰਦਾ ਸੀ, ਸਾਰੇ ਕਲਾਕਾਰਾਂ ਨੂੰ, ਮੈਨੂੰ ਹੀ ਨਹੀਂ, ਸਾਰੇ ਜਿੰਨੇ ਵੀ ਪੁਰਾਣੇ ਕਲਾਕਾਰ ਆ ਉਹਨਾਂ ਨੂੰ ਤਾਂ।
ਅੱਛਾ, ਇੱਕ ਮਾਂ ਦਾ ਚਲਾ ਜਾਣਾ ਇਸ ਦੁਨੀਆ ਦੇ ਵਿੱਚ ਕਿੰਨਾ
ਹਾਂ ਜੀ, ਬਹੁਤ ਦੁੱਖ ਹੈ, ਬਹੁਤ ਦੁੱਖ ਹੈ ਇਹ ਤਾਂ ਬਸ।
ਹੂੰ ਭਾਵੁਕ ਹੋ ਰਹੇ ਹੋ ਤੁਸੀਂ ਲੱਗ।
ਜਿੱਦੇ ਜਿੱਦੇ ਤੁਹਾਡੇ ਕੋਲ ਇਹ ਗੱਲ ਪਹੁੰਚੀ ਹੋਣੀ ਹੈ, ਉੱਤੇ ਇੱਕਦਮ ਕਿੰਨਾ ਕੁ ਦੁੱਖ ਲੱਗਿਆ ਹੋਣਾ?
ਬਹੁਤ ਦੁੱਖ ਲੱਗਿਆ, ਬਹੁਤ ਦੁੱਖ ਲੱਗਿਆ। ਮਾਨ ਸਾਹਿਬ ਨੂੰ ਤਾਂ ਜਿਹੜਾ ਲੱਗਣਾ ਲੱਗਣਾ, ਆਮ ਜਿਹੜੇ ਇਹਨਾਂ ਦੇ ਘਰ ਚ ਆਉਂਦੇ ਜਾਂਦੇ ਸੀ ਉਹਨਾਂ ਨੂੰ ਬਹੁਤ ਦੁੱਖ ਲੱਗਿਆ, ਔਰ ਆਰਟਿਸਟਾਂ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ।
ਅਸਲ 'ਚ ਨਾ ਇਹ ਉਹ ਟਾਈਮ ਹੁੰਦਾ ਜਦੋਂ ਤੁਸੀਂ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਜੋ ਤੁਹਾਡੇ ਲਈ ਦੁਨੀਆ 'ਚ ਸਭ ਤੋਂ ਜ਼ਿਆਦਾ ਕੰਮ ਕਰ ਸਕਦਾ ਜਾਂ ਦੁਆ ਕਰ ਸਕਦਾ ਜਾਂ ਜਿਹੜਾ ਆਪਦੇ ਤੋਂ ਵੀ ਤੁਹਾਡੇ ਮੈਂ ਖੁਦ ਲਈ ਨਹੀਂ ਜੋ ਸੋਚ ਸਕਦਾ ਸੋਚ ਸਕਦਾ ਉਹ ਮਾਂ ਹੁੰਦੀ ਹੈ। ਤੇ ਅੱਜ ਉਹ ਮਾਂ ਚਲੀ ਗਈ ਹੈ। ਤਾਂ ਢਿੱਲੇ ਸੀਗੇ, ਪਾਰਕਿੰਸਨ ਸੀ, ਡਿਮੈਂਸ਼ੀਆ ਵੀ ਹੋ ਗਿਆ ਸੀ ਬਾਅਦ ਚ, ਬਟ ਫਿਰ ਵੀ ਮਾਂ ਮਾਂ ਹੁੰਦੀ ਹੈ। ਅੱਜ ਜੋ ਵੀ ਕਰਦੇ ਫਿਰ ਰਹੇ ਆ ਜਾਂ ਪਿੰਡ ਜਿਹੜੀਆਂ ਗਲੀਆਂ ਜੋ ਸਭ ਕੁਝ ਉਹਨਾਂ ਨੇ ਦਿਖਾਇਆ ਮੈਨੂੰ। ਔਰ ਮੈਨੂੰ ਦੁੱਖ ਹੋ ਰਿਹਾ ਸੀ ਜਦੋਂ ਮੈਂ ਉਹਨਾਂ ਨੂੰ ਲੈ ਕੇ ਆ ਰਿਹਾ ਸੀ, ਮੋਹਾਲੀ ਤੋਂ ਫਰੀਦਕੋਟ ਹੁੰਦਾ ਆਇਆ, ਮੈਂ ਕਿਹਾ ਇਹ ਸੜਕਾਂ ਇਹ ਗਲੀਆਂ ਮੈਨੂੰ ਉਹਨਾਂ ਨੇ ਦਿਖਾਈਆਂ, ਤੇ ਹੁਣ ਮੈਂ ਉਹਨਾਂ ਨੂੰ ਅੰਤਮ ਯਾਤਰਾ ਤੇ ਲੈ ਕੇ ਚੱਲਿਆ। ਤੇ ਉਹ ਰਿਸ਼ਤਾ ਹੁੰਦਾ ਜਿਹਨੂੰ ਤੁਸੀਂ ਮਰਦੇ ਦਮ ਤੱਕ ਨਹੀਂ ਭੁੱਲਦੇਗੇ, ਭੁੱਲਣਾ ਚਾਹੀਦਾ ਵੀ ਨਹੀਂ, ਕਿਉਂਕਿ ਜੋ ਕੁਝ ਵੀ ਆਪਣੇ ਆਪ ਨੂੰ ਪਿੱਛੇ ਕਰਕੇ ਬੱਚਿਆਂ ਨੂੰ ਪਹਿਲ ਹੁੰਦੀ ਹੈ ਉਹ ਮਾਂ ਕਰਦੀ ਹੈ, ਬਾਕੀ ਤਾਂ ਗੱਲਾਂ ਹੁੰਦੀਆਂ ਨੇ।
ਕਹਿੰਦੇ ਪਿੰਡ ਦਾ ਨਾਮ ਵੀ ਅੱਗੇ ਮਾਨ ਮਾਤਾ ਪਿਤਾ ਦੇ ਕਰਕੇ ਹੀ ਲੱਗਿਆ ਗਿਆ।
ਨਹੀਂ ਨਹੀਂ, ਸਾਡੇ ਪਿੰਡ ਨਾ ਮਾਨ ਪਹਿਲਾਂ ਤੋਂ ਨੇ ਮਾਨ ਹਨਾ, ਤੇ ਮਾਨ ਗੋਤ ਸੀਗਾ। ਵੈਸੇ ਸਾਡੇ ਪਿੰਡ ਦਾ ਨਾ ਮਰਾਹੜ ਸੀ, ਬਟ ਫੇਰ ਹੁਣ ਆ ਜਦੋਂ ਹੁਣ ਕੁਝ ਪਿੰਡਾਂ ਦੇ ਨਾਂ ਜੇ ਹੋਰ ਦਰੁਸਤ ਕੀਤੇ, ਕਿਉਂਕਿ ਦੋ ਤਿੰਨ ਮਰਾਹੜ ਹੋਰ ਨੇ, ਕੋਈ ਮਰਾੜ ਕਲਾਂ ਹੋ ਗਿਆ ਤੇ ਸਾਡਾ ਮਾਨ ਮਰਾੜ ਕਰਤਾ ਉਹਨਾਂ ਨੇ।
ਤੇ ਉਹ ਫਿਰ ਚਲੋ ਜੋ ਪਿੰਡ ਦੇ ਬੰਦੇ ਜ਼ਿਆਦਾ ਮਸ਼ਹੂਰ ਹੁੰਦੇ, ਆਪਾਂ ਉਹਨਾਂ ਦੇ ਨਾਂ ਤੇ ਕਹਿ ਦਿੰਦੇ ਹਾਂ, ਬਟ ਸਾਰੇ ਪਿੰਡ ਵਾਲਿਆਂ ਦੇ ਸਰਨੇਮ ਕਰਕੇ ਆ। ਪਰ ਇਹ ਰਿਸ਼ਤੇ ਆ ਨਾ ਜਿਹੜੇ ਖਤਮ ਹੁੰਦੇ ਜਾ ਰਹੇ ਸਾਡੇ। ਮਾਂ ਦਾ ਰਿਸ਼ਤਾ ਤਾਂ ਖੈਰ ਹਮੇਸ਼ਾ ਹੀ ਉਵੇਂ ਹੀ ਸੀ, ਉਵੇਂ ਹੀ ਹੈ। ਮੈਨੂੰ ਤਾਂ ਕਦੇ ਕਦੇ ਲੱਗਦਾ ਲਈ ਮਾਂ ਇੱਕ ਅਜਿਹਾ ਰਿਸ਼ਤਾ ਹੈ ਕਿ ਹਿਟਲਰ ਦੀ ਮਾਂ ਨੇ ਵੀ ਇਹ ਕਿਹਾ ਹੋਣਾ, ਮੇਰਾ ਪੁੱਤ ਚੰਗਾ ਹੀ ਕਰ ਰਿਹਾ। ਕਿ ਮਾਂ ਇਸ ਤਰ੍ਹਾਂ ਸੋਚਦੀ ਹੈ ਔਰ ਉਹਦੇ ਦਿਲ 'ਚ ਇੰਨਾ ਕੁਝ ਹੁੰਦਾ ਹੈ ਤੁਹਾਡੇ ਲਈ। ਪਰ ਜਾਣਾ ਵੀ ਹੁੰਦਾ ਹੈ, ਇਹ ਆਉਣਾ ਜਾਣਾ ਹੈ, ਜੋ ਆਇਆ ਸੋ ਚੱਲਸੀ, ਸਭ ਕੀ ਆਈ ਬਾਰੀ, ਸਭ ਜਾਂਦੇ ਨੇ। ਪਰ ਇਹ ਸਾਰੇ ਪਿੰਡ ਵਾਲਿਆਂ ਦੀ ਅਟੈਚਮੈਂਟ ਸੀ ਤੇ ਤੁਹਾਨੂੰ ਉਹਨਾਂ ਲੋਕਾਂ 'ਚ ਆ ਕੇ ਦੁਬਾਰਾ, ਉਹਨਾਂ ਲੋਕਾਂ 'ਚ ਆ ਕੇ ਦੁਬਾਰਾ ਐਂ ਲੱਗਦਾ ਜਿਵੇਂ ਤੁਸੀਂ ਆਪਦੇ ਬਚਪਨ 'ਚ ਆ ਗਏ ਹੋ। ਅੱਜ ਬੱਚੇ ਫਿਰ ਰਹੇ, ਮੈਨੂੰ ਲੱਗਦਾ ਜਿਵੇਂ ਉਦੋਂ ਹੀ ਛੋਟੇ ਹੁੰਦੇ ਹੁੰਦੇ ਸੀ, ਜੋ ਕਹਿੰਦੀਆਂ ਹੁੰਦੀਆਂ ਸੀ ਉਦੋਂ ਫੜ ਕੇ ਲਿਆਉਣਾ, ਕਹਿਣਾ। ਕਿਉਂਕਿ ਘਰ ਜਿਹੜੇ ਹੁੰਦੇ ਆ ਨਾ, ਘਰਾਂ ਦਾ ਨਾਂ ਪਿਓਾਂ ਕਰਕੇ ਹੁੰਦਾ ਹੈ, ਪਰ ਘਰ ਹੁੰਦੇ ਮਾਵਾਂ ਕਰਕੇ ਨੇ, ਜਾਂ ਕਹਿ ਲਓ ਨਿਭਦੇ ਮਾਵਾਂ ਕਰਕੇ ਨੇ। ਰਿਸ਼ਤੇਦਾਰੀਆਂ ਵੀ, ਸਭ ਕੁਝ ਮੈਂ ਆਪਦੀ ਅੱਖੀਂ ਵੇਖਿਆ। ਕਿਉਂਕਿ ਜਿਹੜਾ ਬੰਦਾ ਬਾਹਰ ਜਾਂਦਾ, ਹੁਣ ਜਿਵੇਂ ਮੈਂ ਆ ਜੋ ਹਰ ਵਕਤ ਤੁਰਿਆ ਫਿਰਦਾ, ਜੇ ਮੈਨੂੰ ਘਰੋਂ ਸਪੋਰਟ ਮੇਰੀ ਵਾਈਫ ਦੀ ਨਾ ਹੋਵੇ, ਮੈਂ ਕੁਝ ਨਹੀਂ ਕਰ ਸਕਦਾ। ਮੇਰੀ ਬੱਚਿਆਂ ਦੀ ਜ਼ਿੰਮੇਵਾਰੀ, ਮੇਰੇ ਰਿਸ਼ਤੇਦਾਰੀਆਂ ਦੀ ਜ਼ਿੰਮੇਵਾਰੀ, ਅੱਗੇ ਕਦੋਂ ਕਿੱਥੇ ਕਿਹਦੀ ਐਡਮਿਸ਼ਨ ਕਿਵੇਂ ਹੋਣੀ, ਕੀ ਹੋਣਾ, ਉਹ ਸਭ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਕਿਉਂਕਿ ਉਹਨਾਂ ਨੂੰ ਘਰ ਦੀ ਜ਼ਿੰਮੇਵਾਰੀ ਸੌਂਪ ਕੇ ਹੀ ਅਸੀਂ ਪੰਜਾਬ ਦੀ ਜ਼ਿੰਮੇਵਾਰੀ ਤੇ ਨਿਕਲਦੇ ਹਾਂ।
ਮਾਂ ਦਾ ਅਹਿਮ ਰੋਲ ਹੁੰਦਾ।
ਮਾਂ ਬਿਨਾਂ ਹੋ ਹੀ ਨਹੀਂ ਸਕਦਾ ਕੁਝ। ਜਿਹੜੇ ਆਪਾਂ ਨੇ ਨਾ ਕਿ ਸੰਸਕਾਰ ਮਿਲੇ ਨੇ, ਔਰ ਮੈਂ ਆਪਾਂ ਉਹ ਸਾਰੇ ਉਸ ਕਲਚਰ ਨੂੰ ਬਿਲੋਂਗ ਕਰਦੇ ਹਾਂ ਜਿੱਥੇ ਪਿਓਾਂ ਤੋਂ ਤਾਂ ਪੰਜ ਕਿਲੋਮੀਟਰ ਪਾਸੇ ਦੀ ਲੰਘਣ ਵਾਲੇ ਸੀ ਸਾਡੀ ਜਨਰੇਸ਼ਨ 'ਚ, ਤਾਂ ਅਸਲ ਸਾਂਝ ਤਾਂ ਮਾਵਾਂ ਨਾਲ ਪੈਂਦੀ ਸੀ। ਮਾਵਾਂ ਰਾਹੀਂ ਤੁਹਾਨੂੰ ਆਪਦੀਆਂ ਰਿਸ਼ਤੇਦਾਰੀਆਂ, ਧਰਮ, ਆਪਦਾ ਕਲਚਰ, ਆਪਦਾ ਸਾਰਾ ਕੁਝ, ਆਪਦਾ ਇਲਾਕਾ ਉਹਨਾਂ ਰਾਹੀਂ ਜਾਣਨ ਦਾ ਮੌਕਾ ਮਿਲਦਾ ਹੈ। ਕਿਉਂਕਿ ਸਾਡੇ ਕਲਚਰ 'ਚ ਅਸੀਂ ਪਿਓਾਂ ਤੋਂ ਤਾਂ ਊਂ ਹੀ ਦੂਰ ਦੀ ਲੰਘ ਜਾਂਦੇ ਹਾਂ। ਤਾਂ ਮੇਰੇ ਨਾਲ ਵੀ ਇਹੀ ਸਾਰਾ ਕੁਝ ਹੋਇਆ।
ਮਾਨ ਸਾਹਿਬ, ਪਿਛਲੇ ਦਿਨ ਦੀ ਗੱਲ ਕੀਤੀ ਜਾਵੇ, ਪਹਿਲਾਂ ਖਾਨ ਸਾਹਿਬ ਦੀ ਮਾਤਾ ਜੀ ਦੀ, ਉਸ ਤੋਂ ਬਾਅਦ ਪਿਤਾ ਜੀ ਜਾਂ ਰਾਜਵੀਰ ਜਵੰਦਾ ਜੀ ਦਾ ਐਕਸੀਡੈਂਟ ਹੋਣਾ, ਕੀ ਕਿਸ ਤਰ੍ਹਾਂ ਦੇਖਦੇ ਹੋ ਸਾਰੇ?
ਮੈਨੂੰ ਨਾ ਜਿਵੇਂ ਮੈਂ ਆਪਦੀ ਮਾਤਾ ਨੂੰ ਮੰਨ ਲੂੰਗਾ ਕਿ ਇਹ ਨੈਚੁਰਲ ਡੈਥ ਸੀਗੀ, ਉਹਨਾਂ ਦਾ ਟਾਈਮ ਆ ਗਿਆ ਸੀ, ਉਹਨਾਂ ਨੇ ਜਾਣਾ ਸੀ। ਟਾਈਮ ਤਾਂ ਖੈਰ ਸਾਰਿਆਂ ਦਾ ਹੀ ਆਉਂਦਾ ਹੁੰਦਾ, ਪਰ ਜਿਹੜੀ ਰਾਜਵੀਰ ਦੀ ਹੋਈ ਜਾਂ ਸਾਡੀ ਹੋਰ ਇੱਥੇ ਬਿਮਾਰੀਆਂ ਕਰਕੇ ਜਾਂ ਹੋਰ ਕਾਰਨਾਂ ਕਰਕੇ ਡੈਥ ਹੋ ਰਹੀ ਹੈ, ਉਹ ਗਲਤ ਆ, ਉਹ ਨਹੀਂ ਹੋਣੀਆਂ ਚਾਹੀਦੀ। ਉਹਨੂੰ ਆਪਾਂ ਰੋਕ ਸਕਦੇ ਹਾਂ ਆਪਦੇ ਪਾਣੀ ਨੂੰ ਬਿਹਤਰ ਕਰਕੇ, ਆਪਦੀ ਧਰਤੀ ਨੂੰ ਬਿਹਤਰ ਕਰਕੇ, ਬੜੀਆਂ ਗੱਲਾਂ ਨੂੰ ਬਿਹਤਰ ਕਰਕੇ।
ਉਹਦੇ ਤੇ ਸਾਨੂੰ ਕੁਝ ਕਰਨਾ ਚਾਹੀਦਾ, ਕਿਉਂਕਿ ਇਹ ਉਹ ਡੈਥਸ ਨੇ ਜਿਨ੍ਹਾਂ ਨੂੰ ਸ਼ਾਇਦ ਤੁਸੀਂ ਕਵਰ ਕਰ ਲਿਆ, ਪਰ ਹਰ ਰੋਜ਼ ਕਿੰਨੇ ਮਰ ਰਹੇ ਨੇ ਸਾਡੇ ਪੰਜਾਬ 'ਚ। ਹਾਂ, ਰਾਜਵੀਰ ਲਈ ਮੈਨੂੰ ਇਹ ਜ਼ਰੂਰ ਦੁੱਖ ਹੋਇਆ ਕਿ ਯਾਰ ਹਰ ਰੋਜ਼, ਹਰਭਜਨ ਦਾ ਦੋ ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਸੀਗਾ, ਗਾਂ ਦੇ ਉੱਤੇ ਚੜ੍ਹ ਕੇ ਪਲਟਿਆ ਸੀ। ਇਹ ਜੋ ਅਸੀਂ ਕਾਓ ਸੈਸ ਵੀ ਲੈਂਦੇ ਆ, ਸਾਰਾ ਕੁਝ ਲੈਂਦੇ ਆ, ਔਰ ਫੇਰ ਉਹ ਮੈਂ ਖੁਦ ਰਾਤਾਂ ਨੂੰ ਸਫ਼ਰ ਕਰਦਾ, ਮੈਂ ਕਿੰਨੇ ਵਾਰੀ ਅਸੀਂ ਹੌਲੀ ਚੱਲਦੇ ਹਾਂ ਕਿਉਂਕਿ ਪਤਾ ਹੀ ਨਹੀਂ ਕਦੋਂ ਸਾਹਮਣੇ ਆ ਜਾਣਾ। ਇਹਨਾਂ ਚੀਜ਼ਾਂ ਤੇ ਤਾਂ ਆਪਾਂ ਕਾਬੂ ਪਾਈਏ, ਚਾਹੇ ਗੰਦਾ ਪਾਣੀ ਹੋਵੇ, ਚਾਹੇ ਆ ਹਵਾ ਦੇ ਵਿੱਚ ਪੋਲਿਊਸ਼ਨ ਹੋਵੇ, ਜਾਂ ਜੋ ਸੜਕਾਂ ਤੇ ਮੌਤਾਂ ਤੁਰੀਆਂ ਫਿਰਦੀਆਂ ਨੇ। ਜਦੋਂ ਉਹਦਾ ਸੈਸ ਲਿਆ ਜਾਂਦਾ ਤਾਂ ਫਿਰ ਉਸ ਗਾਂ ਨੂੰ ਉਸ ਗਊਸ਼ਾਲਾ 'ਚ ਕਿਉਂ ਨਹੀਂ ਪਹੁੰਚਾਇਆ ਜਾਂਦਾ? ਜ਼ਰੂਰੀ ਹੈ ਇਹ, ਵਰਨਾ ਇੰਨਾ ਕੋਈ ਦੱਸਿਆ ਕੋਈ ਹਿਸਾਬ ਕਿਤਾਬ ਹੈ ਕਿ ਕਿੰਨਾ ਪੈਸਾ ਇਕੱਠਾ ਹੁੰਦਾ ਤੇ ਲੱਗਦਾ ਕਿੰਨਾ? ਇਹ ਜਾਨ ਮਾਲ ਦਾ ਕੋਈ ਇਹਦੇ ਬਾਰੇ ਤੁਸੀਂ ਇਮੇਜਿਨ ਨਹੀਂ ਕਰ ਸਕਦੇ, ਹਰ ਰੋਜ਼ ਕਿੰਨੀਆਂ ਡੈਥ ਇਸ ਗੱਲ ਕਰਕੇ ਹੁੰਦੀਆਂ ਨੇ। ਆਪਣੇ ਸ਼ਹਿਰ ਕੀ, ਔਰ ਇਹ ਵੱਧਦਾ ਜਾ ਰਿਹਾ, ਘਟ ਨਹੀਂ ਰਿਹਾ। ਔਰ ਰਾਜਪੁਰੇ 'ਚ ਮੈਂ ਜਾਂਦਾ ਹੁੰਦਾ ਜ਼ਿਆਦਾਤਰ, ਅਸੀਂ ਪਟਿਆਲੇ, ਲੁਧਿਆਣੇ, ਰਾਜਪੁਰੇ ਵੱਲ ਦੀ ਜਾਈਦਾ, ਤਾਂ ਰਾਜਪੁਰੇ 'ਚ ਗਾਵਾਂ ਹੀ ਗਾਵਾਂ, ਪੂਰਾ ਸ਼ਹਿਰ ਭਰਿਆ ਪਿਆ ਹੁੰਦਾ। ਯਾਰ ਕੁਛ ਸੋਚੋ ਇਹਦੇ ਬਾਰੇ, ਇਹਨਾਂ ਚੀਜ਼ਾਂ ਬਾਰੇ ਆਪਾਂ ਜੋ ਕਰਨਾ ਚਾਹੀਦਾ। ਔਰ ਖਾਸ ਕਰ ਇਹੋ ਜਿਹਾ ਮੌਕਾ ਜਦੋਂ ਤੁਸੀਂ ਮਾਂ ਲਈ ਇਕੱਠੇ ਹੋਏ ਹੋ, ਤਾਂ ਮਾਵਾਂ ਦੇ ਉਹਨਾਂ ਪੁੱਤਾਂ ਨੂੰ ਤੇ ਉਹਨਾਂ ਧੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਜੋ ਆਪਦੇ ਵਕਤ ਤੋਂ ਪਹਿਲਾਂ ਜਾ ਰਹੇ ਨੇ।
ਦੇਖੋ, ਮੈਂ ਤਾਂ ਇਹੀ ਸੁਨੇਹਾ ਕਿ ਬਾਬੂ ਸਿੰਘ ਮਾਨ ਬਹੁਤ ਵੱਡਾ ਨਾਂ ਜਿਹੜੇ ਕਿ ਪੰਜਾਬੀ ਗੀਤਕਾਰੀ ਦੇ ਵਿੱਚ, ਉਹਨਾਂ ਦੇ ਧਰਮ ਪਤਨੀ ਮਾਤਾ ਗੁਰਨਾਮ ਕੌਰ ਜੀ ਦੀ ਅੱਜ ਅੰਤਿਮ ਅਰਦਾਸ ਸੀ। ਸਮਾਜਿਕ ਕਾਰਕੁਨ ਨੇ ਜਿਹੜੇ ਹੁਣ, ਤੇ ਪਹਿਲਾਂ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਕੰਮ ਵੀ ਕੀਤਾ as a actor director Amitoj Singh Mann ji ਉਹਨਾਂ ਦੇ ਮਾਤਾ ਜੀ ਸਨ। ਮੇਰਾ ਸੁਨੇਹਾ ਇਸ ਅੰਤਿਮ ਅਰਦਾਸ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਹੈ ਕਿ ਬਿਆਸੀ ਤਿਰਾਸੀ ਸਾਲ ਦੀ ਉਮਰ ਦੇ ਵਿੱਚ ਮਾਤਾ ਜੀ ਚਲੇ ਗਏ ਆ। ਇੱਕ ਪੁੱਤ ਲਈ ਮਾਂ ਚਾਹੇ ਸੌ ਸਾਲ ਦੀ ਵੀ ਹੋਵੇ ਤੇ ਘਾਟਾ ਕਦੇ ਪੂਰਾ ਨਹੀਂ ਹੁੰਦਾ। ਉਮਰਾਂ ਦੇ ਨਾਲ ਨਹੀਂ ਇਹ ਗੱਲਾਂ ਨਾਪੀਆਂ ਤੋਲੀਆਂ ਜਾਂਦੀਆਂ। ਪਰ ਮੇਰਾ ਸੁਨੇਹਾ ਇੱਕ ਇਸ ਅੰਤਿਮ ਅਰਦਾਸ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਨਾਂ ਹੈ ਕਿ ਸਾਡੇ ਜਿਹੜੇ ਬਜ਼ੁਰਗ ਨੇ, ਬਾਬੂ ਸਿੰਘ ਮਾਨ ਦੀ ਉਮਰ ਦਾ ਜ਼ਿਕਰ ਹੋਇਆ ਤਾਂ ਪਚਾਸੀ ਸਾਲ ਦੀ ਉਮਰ ਹੈ, ਮਾਤਾ ਜੀ ਬਿਆਸੀ ਤਿਰਾਸੀ ਸਾਲ ਦੀ ਉਮਰ ਦੇ ਹੋ ਕੇ ਗਏ ਨੇ। ਸਾਡੀਆਂ ਉਮਰਾਂ ਕਿਉਂ ਘਟ ਗਈਆਂ? ਕੀ ਅੱਜ ਅਸੀਂ ਗੁਰਬਾਣੀ ਦੇ ਵਿੱਚੋਂ ਜਦੋਂ ਵਾਕ ਭਾਈ ਸਾਹਿਬ ਲੈ ਰਹੇ ਸੀਗੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕੀ ਅਸੀਂ ਉਹ 'ਤੇ ਪੂਰੇ ਉਤਰ ਰਹੇ ਹਾਂ? ਆਉਣ ਵਾਲੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਅਸੀਂ ਸੂਰਜ ਨੂੰ ਲੁਕੋ ਦੇਣਾ, ਚਾਰ ਚੁਫੇਰੇ ਅੱਗਾਂ ਲੱਗਣੀਆਂ ਨੇ। ਇੱਥੋਂ ਗੁਰੂ ਘਰ ਦੇ ਵਿੱਚੋਂ ਆਪਾਂ ਉੱਠ ਕੇ ਵਾਕ ਸੁਣਨ ਤੋਂ ਬਾਅਦ, ਗੁਰਬਾਣੀ ਸੁਣਨ ਤੋਂ ਬਾਅਦ ਜਾਂਦੇ ਹਾਂ ਤੇ ਤੀਲੀ ਚੱਕ ਕੇ ਜਾ ਕੇ ਅੱਗ ਲਾ ਦਿੰਦੇ ਹਾਂ। ਤੇ ਜਾਂ ਫਿਰ ਇੱਥੋਂ ਅਸੀਂ ਪਾਣੀ ਦੀ ਗੱਲ ਕਰਦੇ ਹਾਂ, ਗੁਰਬਾਣੀ ਪਾਣੀ ਨੂੰ ਪਿਓ ਦਾ ਦਰਜਾ ਦਿੰਦੀ ਹੈ, ਤੇ ਅਸੀਂ ਉਹ ਪਾਣੀ ਅੱਜ ਪੰਜਾਬ ਦੇ ਨਾ ਉਹ ਪੀਣ ਯੋਗ ਨੇ, ਨਾ ਉਹ ਫਸਲਾਂ ਨੂੰ ਲਾਉਣ ਯੋਗ ਨੇ, ਨਾ ਉਹ ਨਹਾਉਣ ਯੋਗ ਨੇ। ਅਸੀਂ ਉਹ ਵੀ ਸਾਰੇ ਬਰਬਾਦ ਕਰਤੇ ਜਾਣੇ। ਅੱਜ ਸਾਡੇ ਮਨੁੱਖਤਾ ਨੂੰ ਲੋੜ ਆ, ਆਉਣ ਵਾਲੀਆਂ ਨਸਲਾਂ ਨੂੰ ਲੋੜ ਹੈ ਕਿ ਜੇ ਅਸੀਂ ਇੰਨੀਆਂ ਇੰਨੀਆਂ ਉਮਰਾਂ ਸਾਡੇ ਬਜ਼ੁਰਗ ਹੰਢਾ ਕੇ ਗਏ ਆ, ਜੇ ਅੱਜ ਵੀ ਇੰਨੀਆਂ ਇੰਨੀਆਂ ਉਮਰਾਂ ਦੇ ਬੈਠੇ ਨੇ ਜਿਉਂਦੇ, ਤਾਂ ਉਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਕਿ ਇੱਕ ਬਹੁਤ ਸਿਹਤਮੰਦ ਸਾਡੇ ਕੋਲ ਧਰਤੀ ਸੀ, ਪਾਕ ਸਾਫ਼ ਹਵਾ ਸੀ, ਸ਼ੁੱਧ ਪਾਣੀ ਸੀ, ਨਰੋਈਆਂ ਤਕੜੀਆਂ ਖਾਦਾਂ ਸੀ, ਆਪ ਆਪ ਖੁਰਾਕਾਂ ਸੀਗੀਆਂ, ਜਿਹਦੇ ਕਰਕੇ ਅਸੀਂ ਇੰਨੇ ਇੰਨੇ ਲੰਮੇ ਜੀਵਨ ਸਾਡੇ ਬਜ਼ੁਰਗ ਹੰਢਾਉਂਦੇ ਆਏ ਆ। ਹੁਣ ਪੰਜਾਹ ਸੱਠ ਸਾਲ ਤੇ ਉਮਰ ਖੜ੍ਹ ਗਈ ਹੈ। ਸੋ ਮੇਰਾ ਸੁਨੇਹਾ ਇਹੀ ਹੈ ਯਾਰ, ਉਹ ਆਪਾਂ ਰਲ ਕੇ ਆਪਣੀ ਮਾਂ ਧਰਤੀ ਨੂੰ, ਆਪਣੇ ਪਿਓ ਪਾਣੀ ਨੂੰ ਤੇ ਆਪਣੀਆਂ ਹਵਾਵਾਂ ਨੂੰ ਬਚਾਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਔਰ ਬੜਾ ਅਫਸੋਸ, ਅੱਜ ਮਰਾੜ ਪਿੰਡ ਨੂੰ ਵੀ ਬਹੁਤ ਨੁਕਸਾਨ ਹੋਇਆ, ਸਾਰੇ ਇਲਾਕੇ ਨੂੰ, ਤੇ ਪਰ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਆਪਦੇ ਚਰਨਾਂ 'ਚ ਸਥਾਨ ਦੇਣ ਔਰ ਜੋ ਉਹਨਾਂ ਨੇ ਸਿੱਖਿਆ ਦਿੱਤੀ ਹੈ, ਅਸੀਂ ਉਹ ਸਿੱਖਿਆ ਦੇ ਉੱਤੇ ਅੱਗੇ ਵਧੀਏ।
ਤੁਹਾਡੇ ਜ਼ਿਆਦਾ ਸੰਬੰਧ ਬਾਬੂ।
ਡਾਇਰੈਕਟਰ ਅਤੇ ਸੰਜੀਦਤਾ ਜਿਹੜੀ ਪੰਜਾਬ ਦੀ ਪੀੜ੍ਹ ਨੂੰ ਜਾਣਦੇ ਅਮਿਤੋਜ ਮਾਨ ਹੋਰੀ, ਇਸ ਪਰਿਵਾਰ ਨਾਲ ਸਤਿਕਾਰਯੋਗ ਮਾਤਾ ਜੀ ਜਿਹੜੇ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਅੱਜ ਅੰਤਿਮ ਅਰਦਾਸ ਸੀ। ਉਸ ਅੰਤਿਮ ਅਰਦਾਸ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਆਪਣੇ ਵੱਲੋਂ, ਸਰਦਾਰ ਪ੍ਰਧਾਨ ਜਿਹੜੇ ਪਾਰਟੀ ਦੇ ਅਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ।
ਯੋਗਦਾਨ ਤਿੰਨ ਪੀੜ੍ਹੀਆਂ ਦਾ ਹੋ ਗਿਆ। ਸਾਹਿਬ ਦੇ ਸਾਰੇ ਮਾਨ ਜੀ ਦੇ, ਸਾਹਿਬ ਬਾਬੂ ਸਿੰਘ ਦੇ ਪਿਤਾ ਜੀ, ਉਸ ਤੋਂ ਬਾਅਦ ਇਹ ਖੁਦ ਆਪ ਔਰ ਹੁਣ ਉਹਨਾਂ ਦੇ ਬੇਟੇ, ਚਲੋ ਇੱਕ ਬਹੁਤ ਬਦਕਿਸਮਤੀ ਨਾਲ ਸਾਡੇ ਤੋਂ ਵਿਛੜ ਗਏ, ਲੇਕਿਨ ਜਿੱਡਾ ਵੱਡਾ ਯੋਗਦਾਨ ਪੰਜਾਬ ਦੀ ਲੋਕ ਧਾਰਾ 'ਚ, ਪੰਜਾਬੀ ਸਾਹਿਤ ਲਈ, ਪੰਜਾਬੀ ਪੋਇਟਰੀ ਲਈ, ਫਿਲਮ ਲਈ, ਫਿਲਮ ਜਗਤ ਲਈ ਪਾਏ ਨੇ, ਔਰ ਉਸ ਤੋਂ ਬਾਅਦ ਕਿੱਡਾ ਵੱਡਾ ਕ੍ਰਾਈਸਿਸ ਜਿਹੜਾ ਪੰਜਾਬ ਤੇ ਆਇਆ, ਉਹਦੇ ਤੇ ਜਿਸ ਪ੍ਰਕਾਰ ਦਾ ਰੋਲ ਇਹਨਾਂ ਨੇ ਅਦਾ ਕੀਤਾ ਹੈ, ਉਹ ਬਹੁਤ ਵਿਲੱਖਣਤਾ ਇਹਨਾਂ ਨੂੰ ਬਖਸ਼ਦਾ ਹੈ। ਗੁਰੂ ਮਹਾਰਾਜ ਇਹਨਾਂ ਦੀ ਕਲਮ ਨੂੰ ਹੋਰ ਤਾਕਤ ਬਖਸ਼ਣ, ਇੱਕ ਮਹਾਕਾਵ ਪੰਜਾਬ ਦਾ ਉਹ ਵੀ ਇਹ ਲਿਖਣ ਆਉਣ ਵਾਲੇ ਸਮੇਂ 'ਚ, ਮੈਂ ਇਹ ਗੁਰੂ ਅੱਗੇ।
ਜਾਂ ਸ਼ਖਸੀਅਤਾਂ ਇਹ ਤਾਂ ਇਹਦੇ ਕਰਕੇ ਫਿਰ ਅੱਗੇ ਬੋਲ ਵੀ ਕਿਆ ਸਕਦੇ।
ਅੱਛਾ, ਤੁਹਾਡੇ ਨਾਲ ਪੂਰਾ ਪੂਰਾ ਪਿਆਰ ਸੀਗਾ, ਤੁਸੀਂ ਸੰਸਕਾਰ ਤੇ ਵੀ ਆਏ ਹੋ?
ਨਹੀਂ, ਸੰਸਕਾਰ ਨਹੀਂ, ਸੰਸਕਾਰ ਤੇ ਨਹੀਂ ਮੈਂ ਆਇਆ।
ਸਰ, ਤੁਸੀਂ ਕਿੰਨਾ ਟਾਈਮ ਕੰਮ ਕੀਤਾ ਇਹਨਾਂ ਨਾਲ?
ਇਹਨਾਂ ਨਾਲ ਆਪਾਂ ਅਮਿਤੋਜ ਜੀ ਨਾਲ, ਇਹਨਾਂ ਨਾਲ ਮੈਂ ਬੰਬੇ ਮਿਲਦਾ ਹੁੰਦਾ ਸੀ ਮਾਨ ਸਾਹਿਬ ਨੂੰ।
ਠੀਕ ਹੈ। ਠੀਕ ਹੈ।
ਤੇ ਫਿਰ ਇਹ ਬੜੇ ਵਧੀਆ ਬੰਦੇ, ਅਸੀਂ ਆਪਣੇ ਕੰਮਾਂ 'ਚ ਲੱਗੇ ਹੁੰਦੇ ਸੀ।
ਠੀਕ ਹੈ।
ਅਸੀਂ ਫੈਟ ਦਾ ਕੰਮ ਕਰਨਾ, ਫਿਰ ਕੋਈ ਡੁਪਲੀਕੇਟ ਕਰਦੇ ਹੁੰਦੇ ਸੀ, ਫਿਰ ਉਹ ਤਾਂ ਆਪਾਂ ਕਰੈਕਟਰ ਲੱਪੇ ਕਰਨ।
ਠੀਕ ਹੈ, ਠੀਕ ਹੈ।
ਤੇ ਫਿਰ ਹੁਣ ਆ ਕੇ ਆਪਣੇ ਭਗਵੰਤ ਹੈਗਾ, ਉਹਨਾਂ ਫਿਰ ਆਪਾਂ ਨੂੰ ਇਹ ਕਿਹਾ ਵੀ ਇੱਦਾਂ ਇੱਦਾਂ ਕਰਕੇ ਨਾ ਮਾਤਾ ਜੀ ਗੁਜ਼ਰ ਗਈ।
ਹਾਂਜੀ ਹਾਂਜੀ। ਠੀਕ ਹੈ।
ਮੈਂ ਕਿਹਾ ਵੀ ਭਗਵਾਨ ਚਲੋ ਫਿਰ, ਉਹ ਤਾਂ ਮੈਨੂੰ ਜਾਣਦੇ ਹੀ ਆ।
ਹਾਂਜੀ ਹਾਂਜੀ।
ਬਾਬੂ ਸਿੰਘ ਮਾਨ ਜੀ ਮੈਨੂੰ ਜ਼ਿਆਦਾ ਜਾਣਦੇ ਤੇ, ਕਿਉਂਕਿ ਮੇਰਾ ਗੁਰੂ ਸੀਗਾ ਮੋਹਨ ਭੱਗੜ, ਤੁਹਾਨੂੰ ਪਤਾ ਸਰਪੰਚ ਵਿੱਚ ਵਿਲਨ ਸੀ, ਉਹਨਾਂ ਨਾਲ ਮੈਂ ਸੋਲਾਂ ਸਾਲ ਕੱਢੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਤੋਂ ਬਾਅਦ ਫਿਰ ਇਹਨਾਂ ਨਾਲ ਮਾਲ ਮਲਾਪ ਹੁੰਦੇ ਰਹੇ। ਇੱਥੇ ਆ ਕੇ ਫਿਰ ਹੁਣ ਆਪਾਂ ਨੂੰ ਜ਼ਿਆਦਾ ਪਤਾ ਲੱਗੇ ਵੀ ਇਹ ਸ਼ਖਸੀਅਤ ਕਿਆ, ਕਿੰਨੀਆਂ ਬੜੀਆਂ। ਉੱਥੇ ਤਾਂ ਸਾਡੇ ਨਾਲ ਥੇ ਹੀ, ਤੇ ਅਸੀਂ ਆਪਣੇ ਕੰਮਾਂ 'ਚ ਲੱਗ ਜਾਂਦੇ ਤੇ ਆਪਣੇ ਕੰਮਾਂ 'ਚ ਲੱਗੇ ਹੋਏ ਸੀ।
ਬੰਬੇ ਬੰਬੇ ਚ ਬੰਬੇ ਚ।
ਬੰਬੇ 'ਚ, ਹਾਂਜੀ। ਹੁਣ ਫਿਰ ਮੈਂ ਇੱਥੇ ਆ ਗਿਆ, ਹੁਣ ਫਿਰ ਮੈਂ ਇੱਥੇ ਸਟੋਰੀ ਲਿਖੀ ਹੈ, ਗਾਣੇ ਇੱਕ ਦੋ ਲਿਖੇ ਆ, ਇਹਨਾਂ ਨੂੰ ਇਹਨਾਂ ਨੂੰ ਕਰਕੇ ਕਰਨਾ।
ਉਹ ਕਿਹੜੀ ਮੂਵੀ ਸੀਗੀ ਜਿਹੜੀ ਜੀ ਤੁਸੀਂ ਕੰਮ ਕੀਤਾ ਹੈ? ਮੂਵੀ ਦਾ ਨਾਮ ਪਤਾ?
ਮੂਵੀ ਤਾਂ ਮੇਰੀ ਅਣਖੀਲਾ ਸੂਰਮਾ ਤੇ ਕਰਨ ਅਰਜਨ, ਘਾਤਕ, ਬਹੁਤ ਬੜੀਆਂ ਫਿਲਮਾਂ।
ਅੱਛਾ ਜੀ। ਠੀਕ ਹੈ। ਘਰੇ ਆਣਾ ਜਾਣਾ ਰਹਿੰਦਾ?
ਘਰੀ ਹੁਣ ਮੈਂ ਘਰੀਓਂ ਆ ਗਿਆ, ਹੁਣੇ ਆਇਆ ਮੈਂ, ਪੰਦਰਾਂ ਕੁ ਦਿਨ ਹੋ ਗਏ। ਹਾਂਜੀ, ਉੱਥੇ ਬੱਚੇ ਕੰਮ ਕਰਦੇ ਆ।
ਬਾਲੀਵੁੱਡ ਤੋਂ ਬਿਨਾਂ ਹਾਲੀਵੁੱਡ 'ਚ ਵੀ ਕੰਮ ਕੀਤਾ ਹੈ?
ਹਾਲੀਵੁੱਡ ਮੈਂ ਪਚੱਤਰ ਤੇ ਕਰ ਰਿਹਾ ਜੀ,
ਠੀਕ ਹੈ।
ਬਹੁਤ ਟਾਈਮ ਹੋ ਗਿਆ ਮੈਨੂੰ। ਇਸ ਕਰਕੇ ਨਾ ਮੈਂ ਸੋਚਿਆ ਯਾਰ ਛੱਡ ਦੋ, ਕਿਉਂਕਿ ਦੁਨੀਆ ਵਿੱਚ ਬੰਦਾ ਲਾਲਚ।
ਠੀਕ ਹੈ।
ਚਲੋ ਇਹਨਾਂ ਨਾਲ ਤਾਂ ਹੋਰ ਕਈਆਂ ਨਾਲ ਤੇ ਕੰਟੈਕਟ ਹੋ ਜਾਣੇ, ਤੇ ਮੈਂ ਫਿਰ ਇੱਕ ਫਿਲਮ ਬਣਾਉਣੀ ਹੈ।
ਤੁਹਾਡਾ ਮੂਵੀ 'ਚ ਕੀ ਰੋਲ ਰਹਿੰਦਾ ਸੀ?
ਮੇਰਾ ਵਿਲਨ ਦਾ।
ਵਿਲਨ ਦਾ ਰੋਲ।
ਹਾਂਜੀ, ਵਿਲਨ ਦਾ ਹੀ ਹੁੰਦਾ ਸੀ।